ਲੁਧਿਆਣਾ ਦੇ ਥਾਣਾ ਡਿਵੀਜ਼ਨ ਨੰਬਰ 3 ਵਿੱਚ ਮਾਹੌਲ ਉਸ ਸਮੇਂ ਤਣਾਅਪੂਰਨ ਹੋ ਗਿਆ ਜਦੋਂ ਇਲਾਕਾ ਨਿਵਾਸੀਆਂ ਨੇ ਪੁਲਿਸ ਉੱਪਰ ਗੰਭੀਰ ਇਲਜ਼ਾਮ ਲਗਾਏ ਅਤੇ ਥਾਣੇ ਦਾ ਘਿਰਾਓ ਕੀਤਾ। ਮਾਮਲਾ ਕੁਝ ਦਿਨ ਪਹਿਲਾਂ ਹੋਈ ਗੁੰਡਾਗਰਦੀ ਵਿੱਚ ਨੌਜਵਾਨ ਨੂੰ ਘਰੋਂ ਚੁੱਕ ਲਿਆਉਣ ਦਾ ਹੈ। ਉੱਥੇ ਮੌਜੂਦ ਮਹਿਲਾ ਦਾ ਕਹਿਣਾ ਸੀ ਕਿ ਉਸਦੇ ਬੇਟੇ ਨੂੰ ਜ਼ਬਰਦਸਤੀ ਚੁੱਕ ਲਈ ਹੈ ਪੁਲਿਸ ਅਤੇ ਪੁਲਿਸ ਅਧਿਕਾਰੀਆਂ ਨੇ ਘਰ ਦੀ ਅਲਮਾਰੀ ਵਿੱਚੋਂ ਪੈਸੇ ਵੀ ਚੁੱਕ ਲਏ ਨੇ ਅਤੇ ਉਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਦੀ ਅਲਮਾਰੀ ਦੇ ਵਿੱਚ ਗਹਿਣੇ ਗਾਇਬ ਨੇ।
ਗੱਲਬਾਤ ਇਹ 3 ਨੰਬਰ ਹੈ ਜੀ। ਹਾਂਜੀ।
ਕੀ ਕਾਰਨ ਕੀ ਰਿਹਾ ਜੀ ਜਿਹੜੀ ਇਹਨਾਂ ਨੇ ਰੇਡ ਕੀਤੀ ਘਰ ਦੇ ਵਿੱਚ ਰਾਤ?
ਕਾਰਨ ਇਹਨਾਂ ਨੇ ਦੱਸਿਆ ਨਹੀਂ ਸਾਨੂੰ, ਬਸ ਇੱਕਦਮ ਰੇਡ ਕਰਤੀ। ਮੇਰਾ ਮੁੰਡੇ ਨੂੰ ਵਿਚਕਾਰਲਾ ਆਕਾਸ਼, ਉਹਨੂੰ ਇਹਨਾਂ ਨੇ ਫੜ ਕੇ ਕੁੱਟਿਆ, ਦੋ ਚਾਰ ਥੱਪੜ ਮਾਰੇ, ਉਹਨੂੰ ਵੀ ਬਿਠਾ ਕੇ ਲੈ ਆਏ।
ਕੱਲ ਸਾਡੇ ਡਾਕਟਰ ਭੀਮ ਰਾਓ ਅੰਬੇਦਕਰ ਕਲੋਨੀ ਚੀਮਾ ਚੌਂਕ ਦੇ ਅੰਦਰ 200 ਤੋਂ 250 ਪੁਲਿਸ ਮੁਲਾਜ਼ਮ ਗਏ ਔਰ ਉਹਨਾਂ ਨੇ ਰਜੇਸ਼ ਦੈਤਿਆ ਦੇ ਘਰ ਔਰ ਉਹਨਾਂ ਦੇ ਨਾਲ ਲੱਗਦੇ ਲੱਗਦੇ ਜਿੰਨੇ ਵੀ ਘਰ ਹਨ, ਜ਼ਬਰਦਸਤੀ ਉਹਨਾਂ ਨੂੰ ਖੜਕਾਇਆ, ਅੰਦਰ ਗਏ।
ਕਿੰਨੇ ਵਜੇ ਦਾ ਸਮਾਂ ਸੀ ਰਾਤ?
ਲਗਭਗ 2 ਤੋਂ 12:30 ਦਾ ਸਮਾਂ ਸੀਗਾ। ਵਾਲਮੀਕੀ ਸਮਾਜ ਹਮੇਸ਼ਾ ਹੀ ਪ੍ਰਸ਼ਾਸਨ ਦਾ ਸਹਿਯੋਗ ਕਰਦਾ ਆਇਆ ਵਾ, ਪਰ ਇੱਥੇ ਪੱਖਪਾਤ ਹੋ ਰਿਹਾ ਵਾ। ਜਿੱਥੇ ਦਾ ਜਦੋਂ ਕੋਈ ਜਨਰਲ ਸਮਾਜ ਦਾ ਗੈਂਗਸਟਰ ਕੋਈ ਗੁੰਡਾਗਰਦੀ ਕਰਦਾ, ਕੋਈ ਗੋਲੀ ਚਲਾ ਦਿੰਦਾ ਵਾ, ਉਦੋਂ ਤਾਂ ਉਹਦੀ ਫਰਾਰੀ ਵੀ ਪੋਲੀਟੀਕਲ ਲੋਕ ਕਟਵਾ ਦਿੰਦੇ ਆ। ਪਲੱਸ ਉਹਨਾਂ ਨੂੰ 7 ਨੰਬਰ ਥਾਣੇ ਦੇ ਅੰਦਰ ਬਰਗਰ, ਸੈਂਡਵਿਚ ਔਰ ਕੌਫੀ ਪਿਲਾਈ ਜਾਂਦੀ ਆ। ਔਰ ਸਾਡੇ ਰਾਤੀ ਬਹੂ ਬੇਟੀਆਂ ਨੂੰ ਚੱਕ ਕੇ ਲੈ ਕੇ ਆਏ। ਪ੍ਰਵੀਨ ਛਿੰਦੇ, ਕੋਈ ਗੱਗੂ ਨਾਂ ਦਾ ਮੁਲਾਜ਼ਮ, ਉਹਦੇ ਨਾਲ ਤਿੰਨ ਮੁਲਾਜ਼ਮ ਹੋਰ ਸੀਗੇ। ਉਹਨਾਂ ਨੇ 10,000 ਰੁਪਈਆ ਜ਼ਬਰਦਸਤੀ ਅਲਮਾਰੀ ਚੋਂ ਕਢਵਾਇਆ। 5-700 ਰੁਪਈਆ ਪ੍ਰਾਚੀਨ ਉਹਨਾਂ ਦੇ ਕੋਲ ਆ। ਅਸੀਂ ਤਾਂ ਵਿਜੇ ਸਾਂਪਲਾ ਜੀ ਦੇ ਕੋਲ ਦਰਖਾਸਤ ਕਰਾਂਗੇ ਕਿ ਵਾਲਮੀਕੀ ਸਮਾਜ ਨੂੰ ਬਚਾ ਲਓ, ਐਸਸੀਆਂ ਨੂੰ ਬਚਾ ਲਓ, ਇੱਥੇ ਧੱਕਾ ਬਹੁਤ ਹੋ ਰਿਹਾ ਵਾ।
ਇਸ ਸਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਵਰਿਆਮ ਸਿੰਘ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਹੋਈ ਗੁੰਡਾਗਰਦੀ ਅਤੇ ਗੋਲੀਆਂ ਚਲਾਉਣ ਦੀ ਘਟਨਾ ਵਿੱਚ ਇਸ ਨੌਜਵਾਨ ਦਾ ਨਾਮ ਆ ਰਿਹਾ ਸੀ, ਜਿਸ ਨੂੰ ਪੁਲਿਸ ਦੁਆਰਾ ਪੇਸ਼ ਕਰਨ ਵਾਸਤੇ ਕਿਹਾ ਗਿਆ ਸੀ, ਪਰ ਇਹਨਾਂ ਲੋਕਾਂ ਨੇ ਅਜਿਹਾ ਨਹੀਂ ਕੀਤਾ, ਜਿਸ ਕਾਰਨ ਪੁਲਿਸ ਨੂੰ ਇਹ ਕਦਮ ਚੁੱਕਣਾ ਪਿਆ। ਅਤੇ ਉਹਨਾਂ ਨੇ ਸਾਰੇ ਇਲਜ਼ਾਮਾਂ ਨੂੰ ਨਕਾਰਦੇ ਹੋਏ ਕਿਹਾ ਕਿ ਗੁੰਡਾਗਰਦੀ ਨੂੰ ਨੱਥ ਪਾਉਣ ਵਾਸਤੇ ਪਹਿਲਾਂ ਲੋਕ ਹੀ ਕਹਿੰਦੇ ਨੇ, ਪਰ ਜਦੋਂ ਪੁਲਿਸ ਕਾਰਵਾਈ ਕਰਦੀ ਹੈ ਤਾਂ ਆਪਣਿਆਂ ਨੂੰ ਬਚਾਉਣ ਵਾਸਤੇ ਇਲਜ਼ਾਮ ਲਗਾਏ ਜਾਂਦੇ ਨੇ।
ਇਹ ਸਾਰੇ ਲੋਕ ਨੇ ਉਹ ਨੇ ਜਿਹੜੇ ਇਹ ਕਹਿੰਦੇ ਕਿ ਸ਼ਹਿਰ 'ਚ ਗੁੰਡਾਗਰਦੀ ਨਹੀਂ ਹੋਣੀ ਚਾਹੀਦੀ, ਤੇ ਜਦੋਂ ਪੁਲਿਸ ਗੁੰਡਾਗਰਦਾਂ ਤੇ ਨੱਥ ਪਾਉਂਦੀ ਆ ਤਾਂ ਫਿਰ ਇਹ ਲੋਕ ਫਿਰ ਆਉਂਦੇ ਆ ਜੀ, ਇਹ ਗਲਤ ਹੋ ਗਿਆ, ਇਹ ਗਲਤ ਹੋ ਗਿਆ। ਅੱਜੂ ਨਾਂ ਦਾ ਮੁੰਡਾ ਜਿਹੜਾ ਤੁਸੀਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ ਕਈ ਵਾਰਦਾਤਾਂ ਕਰਤੀਆਂ, ਫਾਇਰਿੰਗ ਵੀ ਕਰਤੀ। ਕੱਲ ਸਾਡੇ ਕੋਲ ਰਾਤ ਉਹਦੀ ਇਨਫੋਰਮੇਸ਼ਨ ਸੀ, ਉਸ ਮੁਕੱਦਮੇ ਦੀ ਤਫਤੀਸ਼ ਦੇ ਸੰਬੰਧ ਵਿੱਚ ਅਸੀਂ ਗਏ ਸੀ। ਜਿਹੜੇ ਅੱਜੂ ਦੇ ਐਸੋਸੀਏਟ ਨੇ, ਜਿਹੜੇ ਅੱਜੂ ਦੇ ਨਾਲ ਤਾਲਮੇਲ ਆ, ਜਿਹੜੇ ਅੱਜੂ ਦੇ ਨਾਲ ਘੁੰਮਦੇ ਆ, ਉਹਨਾਂ ਨੂੰ ਪੁੱਛਗਿੱਛ ਲਈ ਬੁਲਾਇਆ ਸੀ। ਇਹ ਲੋਕ ਉਹਨਾਂ ਦੇ ਪਿੱਛੇ ਆਏ ਸੀ, ਤਾਂ ਇਹਨਾਂ ਨੇ ਖੁਦ ਦੀ ਜ਼ਿੰਮੇਵਾਰੀ ਲੈ ਕੇ, ਜਿਨ੍ਹਾਂ ਵਿੱਚ ਇਹ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਤੁਸੀਂ ਦੇਖੇ ਆ, ਇਹਨਾਂ ਨੇ ਜ਼ਿੰਮੇਵਾਰੀ ਲਈ ਆ ਕਿ 3 ਦਿਨ ਦੇ ਵਿੱਚ ਅਸੀਂ ਹੁਣ ਪੇਸ਼ ਕਰਾਂਗੇ।
ਤੇ ਸਰ, ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਜਿਹੜੀ ਪੋਲੀਟੀਕਲ ਦੀ ਇਨਵੋਲਵਮੈਂਟ ਦੇ ਵਿੱਚ ਜਿਹੜਾ ਗੁੰਡਾਗਰਦੀ ਸਰ ਸ਼ਹਿਰ ਦੇ ਵਿੱਚ ਹੋ ਰਹੀ, ਕਿਉਂ ਕਿਤੇ ਨਾ ਕਿਤੇ ਇੱਕ ਦੂਜੇ ਐਲੀਗੇਸ਼ਨ ਲਾ ਰਹੇ ਪੋਲੀਟੀਕਲ ਪਾਰਟੀ?
ਤੁਸੀਂ ਸਾਰਿਆਂ ਨੇ ਅੱਜ ਸਾਰਾ ਸੀਨ ਅੱਖੀਂ ਦੇਖ ਲਿਆ।
ਤਾਂ ਮੈਂ ਇਸ ਤੋਂ ਵੱਧ ਕੁਝ ਨਹੀਂ ਕਹਿਣਾ ਚਾਹੁੰਦਾ।
ਇੱਕ ਤਾਂ ਪੁਲਿਸ ਦੇ ਵੀ ਆਰੋਪ ਲਗਾਏ ਜਾ ਰਹੇ ਨੇ ਵੀ 10,600 ਰੁਪਏ ਲੈ ਕੇ ਆਏ, ਅਲਮਾਰੀ ਖੁਲਾ ਕੇ ਪੈਸੇ ਲੈ ਲਏ, ਜਨਾਨੀਆਂ ਦੇ ਟੂਮਾਂ ਚੱਕ ਲਈਆਂ ਜੀ, ਕੋਈ ਆਰੋਪ ਲੱਗ ਰਹੇ ਨੇ।
ਤੁਸੀਂ ਇਹ ਦੇਖਿਆ ਕਿ ਇਹ ਐਲੀਗੇਸ਼ਨ ਕੌਣ ਲਾ ਰਿਹਾ? ਅੱਜੂ ਦੇ ਪੇਰੈਂਟਸ, ਪੁਲਿਸ ਨੂੰ ਡੀਮੋਰਲਾਈਜ਼ ਕਰਨ ਲਈ ਕਿ ਸਾਡੇ ਘਰ ਤੇ ਰੇਡ ਨਾ ਹੋਵੇ ਦੁਬਾਰਾ। ਲੇਕਿਨ ਫਿਰ ਵੀ ਮੈਂ ਐਪਲੀਕੇਸ਼ਨ ਲਈ ਹੈ, ਜੇ ਕੋਈ ਇਦਾਂ ਦੀ ਗੱਲ ਹੋਈ ਤਾਂ ਉਹਦੇ ਖਿਲਾਫ ਵੀ ਕਰ।
ਤੇ ਹੁਣ ਸਰ ਕੀ ਮਤਲਬ ਫਿਲਹਾਲ ਉਹਨਾਂ ਨੂੰ ਛੱਡਿਆ ਜਾ ਰਿਹਾ ਬੰਦਿਆਂ ਨੂੰ, ਤੇ ਕੀ ਇੰਟੀਮੇਸ਼ਨ ਦਿੱਤੀ ਗਈ ਉਹਨਾਂ ਵੱਲੋਂ ਜੀ?
ਉਹਨਾਂ ਨੂੰ ਅਸੀਂ ਪੁੱਛਗਿੱਛ ਲਈ ਹੀ ਬੁਲਾਇਆ ਸੀ ਤਾਂ ਕਿ ਉਹਨਾਂ ਤੋਂ ਅਸੀਂ ਅੱਜੂ ਤੱਕ ਪਹੁੰਚ ਸਕੀਏ, ਲੇਕਿਨ ਹੁਣ ਲੀਡਰਾਂ ਨੇ ਜ਼ਿੰਮੇਵਾਰੀ ਲੈ ਲਈ ਵੀ ਅੱਜੂ 3 ਦਿਨਾਂ 'ਚ ਪੇਸ਼ ਕਰਾਵਾਂਗੇ।
ਮਤਲਬ ਲੀਡਰ ਜਿੰਨੇ ਵੀ ਹੈਗੇ, ਲੀਡਰ ਦੇ ਸੰਪਰਕ 'ਚ ਨੇ ਸਾਰੇ ਗੈਂਗਸਟਰ, ਤਾਂ ਲੀਡਰ ਤੁਹਾਡੇ ਕੋਲ ਪਹੁੰਚੇ ਨੇ?
ਨਹੀਂ, ਮੈਂ ਇਹ ਨਹੀਂ ਕਹਿ ਸਕਦਾ ਕਿ ਲੀਡਰਾਂ ਦੇ ਸੰਪਰਕ 'ਚ ਨੇ। ਲੀਡਰ ਲੋਕਾਂ ਪਿੱਛੇ ਆਏ ਸੀ ਔਰ ਉਹਨਾਂ ਨੇ ਜ਼ਿੰਮੇਵਾਰੀ ਲਈ ਆ ਕਿ ਅਸੀਂ 3 ਦਿਨਾਂ 'ਚ ਪੇਸ਼ ਕਰਾਵਾਂਗੇ।
ਇਸ ਪੂਰੇ ਮਾਮਲੇ ਵਿੱਚ ਸਹੀ ਕੌਣ ਹੈ ਤੇ ਗਲਤ ਕੌਣ ਹੈ, ਇਸ ਦਾ ਫੈਸਲਾ ਆਉਣ ਵਾਲਾ ਸਮਾਂ ਹੀ ਕਰੇਗਾ। ਲੁਧਿਆਣਾ ਤੋਂ ਰਾਜਵਿੰਦਰ ਸਿੰਘ ਦੀ ਰਿਪੋਰਟ।